ਤੇ ਉਹਨਾਂ ਦੇ ਨਾਲ ਕੋਈ ਦਸ ਬਾਰਾਂ ਬੰਦਿਆਂ ਵੱਲੋਂ ਸਕੂਲ ਦੇ ਪ੍ਰੈਮਿਸਿਸ 'ਚ ਵਰਕਿੰਗ ਆਵਰਸ ਦੇ ਵਿੱਚ ਦਿਨ ਦਿਹਾੜੇ ਐਂਟਰ ਹੋ ਕੇ ਉਸ ਟੀਚਰ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ, ਜੋ ਕਿ ਵੀਡੀਓ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈ ਇਹ ਸਾਡੇ ਧਿਆਨ 'ਚ ਆਇਆ।
ਕਿਵੇਂ?
ਕਿਹੜਾ ਟੀਚਰ ਦਾ ਨਾਂ ਕੀ ਸੀ ਪੁੱਤ, ਜਿਹਦੇ ਜਿਹਦੇ ਨਾਲ ਤੁਸੀਂ ਕਹਿੰਦੇ ਵੀ ਤੁਹਾਡੇ ਨਾਲ ਗਲਤ ਕੀਤਾ?
ਸੁਧੀਰ।
ਕੀ ਕਿਹਾ ਉਹਨੇ ਤੁਹਾਨੂੰ?
ਅਮ, ਪਹਿਲਾਂ ਤਾਂ ਕਿਹਾ ਮੈਨੂੰ ਮੀਨਸ ਕਿ ਫੋਰਸ ਕੀਤਾ ਮੈਨੂੰ ਕਿ ਬੈਸਟ ਫਰੈਂਡ ਬਣ ਜਾ।
ਸੁਧੀਰ ਜਿਹੜਾ ਸਾਰਾ ਤੁਹਾਡੇ ਅਹ, ਕੇਸ਼ਵ ਸਕੂਲ ਚ ਪੜਾਉਂਦਾ ਵਾ,
ਹਾਂਜੀ।
ਕਿੱਥੋਂ ਦਾ ਉਹ?
ਸੰਗਰੂਰ ਦਾ ਕਹਿੰਦਾ ਮੈਨੂੰ ਮੀਨਸ।
ਉਹਨੇ ਤੁਹਾਨੂੰ ਕਿਹਾ ਵੀ ਮੇਰੀ ਬੈਸਟ ਫਰੈਂਡ ਬਣ ਜਾ?
ਹਾਂਜੀ।
ਅੰਮ੍ਰਿਤਪਾਲ ਮਹਿਰੋਂ ਦੀ। ਅੰਮ੍ਰਿਤਪਾਲ ਮਹਿਰੋਂ ਬੱਚਿਆਂ ਨੂੰ, ਆਮ ਪਰਿਵਾਰਾਂ ਨੂੰ ਪਤਾ ਵੀ ਇਹ ਕਿਸੇ ਵੀ ਕੁੜੀ ਦਾ ਧੱਕਾ ਹੋ ਜਾਵੇ, ਚਾਹੇ ਉਹ ਦਿੱਲੀ ਤੱਕ ਉਹ ਜਾ ਕੇ ਆਇਆ। ਜੇ ਉਹਨਾਂ ਨੂੰ ਆਸ ਹੋਈ ਅੰਮ੍ਰਿਤਪਾਲ ਤੇ, ਤਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਫੋਨ ਕੀਤਾ ਤੇ ਉਹਨੇ ਅੰਮ੍ਰਿਤਪਾਲ ਨੇ ਵੀ ਜੇ ਕੋਈ ਵੀਡੀਓ ਪਾਈ ਆ ਤਾਂ ਉਹਨੇ ਇਹ ਤਾਂ ਨਹੀਂ ਪਾਈ ਵੀ ਤੁਸੀਂ ਇੱਥੇ ਡਾਕਾ ਮਾਰ ਲਓ, ਇੱਥੇ ਤੁਸੀਂ ਆਹ ਗਲਤ ਕੰਮ ਕਰ ਦੋ। ਉਹਨੇ ਇਹੀ ਗੱਲ ਕਹੀ ਆ ਵੀ ਇਨਸਾਫ ਮਿਲਣਾ ਚਾਹੀਦਾ। ਅੰਮ੍ਰਿਤਪਾਲ ਨੇ ਵੀ ਕੋਈ ਗਲਤ ਗੱਲ ਤਾਂ ਕਰੀ ਨਹੀਂ ਹੈਗੀ।
ਹੋਰ ਪੁੱਛਿਆ ਮੀਨਸ ਕਿ ਸਰ ਤੁਸੀਂ ਪੇਪਰ ਪਾਇਆ ਕਿ ਨਹੀਂ? ਉਹਨਾਂ ਨੇ ਕਿਹਾ ਨਹੀਂ ਪਾਇਆ। ਫਿਰ ਸਰ ਨੇ ਕਿਹਾ ਸੀ ਅੱਗੋਂ ਕਿ ਤੂੰ ਮੇਰੀ ਬੈਸਟ ਫਰੈਂਡ ਬਣੇਂਗੀ?
ਹੂੰ
ਮੈਂ ਕਿਹਾ ਨਹੀਂ। ਫਿਰ ਸਰ ਨੇ ਫੋਰਸ ਕੀਤਾ ਸੀ ਤਾਂ ਮੀਨਸ ਕਿ ਤੂੰ ਬਣ ਜਾ, ਬਣ ਜਾ।
ਹੂੰ ਕੀ ਹੋਰ ਕੀ ਕਿਹਾ?
ਉਹ ਮੀਨਸ ਕਿ ਰੀਲਸ ਭੇਜਦਾ ਸੀ।
ਕਿਹੜੀਆਂ?
ਮੀਨਸ ਕਿ ਗੰਦੀਆਂ ਵਗੈਰਾ, ਮੀਨਸ ਕਿ ਕਿਸ ਵਾਲੀਆਂ ਰੋਮਾਂਟਿਕ ਇਹ ਜਿਹੀਆਂ।
ਹੂੰ ਉਮਰ ਕਿੰਨੀ ਹੈ?
ਮੇਰੀ ਤੇਰਾਂ ਸਾਲ ਦੀ।
ਜੱਸ ਪੱਤ ਲੱਗੂ ਜਾਂ ਤੇਰੀ ਖਾਨ ਨੇ।
Keshav Public Senior Secondary School DIRBA ਵਿਖੇ ਇੱਕ ਸੈਵਨਥ ਕਲਾਸ ਦੀ ਜਿਹੜੀ ਸਟੂਡੈਂਟ ਹੈ, ਇਹਦੇ ਵੱਲੋਂ ਅਲੈਜ ਕੀਤਾ ਗਿਆ ਵੀ ਸਕੂਲ ਦੇ ਕਿਸੇ ਮੇਲ ਟੀਚਰ ਵੱਲੋਂ ਕੋਈ ਗਲਤ ਤਰੀਕੇ ਦੇ ਐਡਵਾਂਸਸ ਜਿਹੜੇ ਨੇ ਬੱਚੀ ਵੱਲ ਕੀਤੇ ਗਏ। ਜਦੋਂ ਹੀ ਇਹ ਮਸਲਾ ਸਾਡੇ ਧਿਆਨ 'ਚ ਆਇਆ ਤਾਂ ਅਸੀਂ ਰੈਲੇਵੈਂਟ ਸੈਕਸ਼ਨਸ ਜਿਹੜੀਆਂ ਨੇ, ਜਿਹਦੇ 'ਚ ਅਸੀਂ ਪੌਕਸੋ ਜਿਹੜਾ ਸੈਕਸ਼ਨ ਬਾਰਾਂ ਦੇ ਨਾਲ ਨਾਲ ਬਾਕੀ ਬੀਐਨਐਸ ਦੀਆਂ ਸੈਕਸ਼ਨਸ ਲਗਾ ਕੇ ਪਰਚਾ ਜਿਹੜਾ ਹੈ ਉਹ ਦਿੱਤਾ।
ਤਾਂ ਗਲਤ ਗੱਲ ਆ। ਦੇਖੋ, ਕਿਸੇ ਦੀ ਧੀ ਭੈਣ ਦੇ ਨਾਲ ਇਹ ਗੱਲ ਹੋ ਜਵੇ, ਹਰ ਬੰਦਾ ਖੂਨ ਖੌਲ ਜਾਂਦਾ ਵੀ ਇਹ ਚੌਦਾਂ ਸਾਲ ਦੀ, ਤੇਰਾਂ ਸਾਲ ਦੀ ਬੱਚੀ ਦੇ ਨਾਲ ਮਾਸਟਰ ਟੀਚਰ ਦਾ ਤਾਂ ਕੰਮ ਹੀ ਬਹੁਤ ਵੱਡਾ ਹੁੰਦਾ, ਉਹਦਾ ਰੁਤਬਾ ਬਹੁਤ ਵੱਡਾ ਟੀਚਰ ਦਾ। ਟੀਚਰ ਨੂੰ ਤਾਂ ਹਰ ਬੱਚਾ ਆਪਦੇ ਬੱਚਿਆਂ ਤੋਂ ਵੱਧ ਪਿਆਰਾ ਹੁੰਦਾ। ਟੀਚਰ ਨੂੰ ਆਪਾਂ ਆਪਣੇ ਬੱਚੇ ਪੜ੍ਹਦੇ ਨੇ, ਬੱਚੀਆਂ ਪੜ੍ਹਦੀਆਂ ਨੇ, ਟਿਊਸ਼ਨ ਜਾਂਦੀਆਂ ਨੇ, ਉਹ ਇਕੱਲੇ ਟੀਚਰ ਕੋਲੇ ਆਪਣੀਆਂ ਬੱਚੀਆਂ ਜਾਂਦੀਆਂ ਨੇ। ਇਹ ਤਾਂ ਫਿਰ ਮਤਲਬ ਜਿਹੜੇ ਮਰਜ਼ੀ ਟੀਚਰ ਆਪਦੀ ਬ- ਬੱਚੀ ਨਾਲ ਕਿਸੇ ਨਾਲ ਗਲਤ ਕੰਮ ਕਰ ਸਕਦਾ।
ਇਹਨੇ ਇੱਕ ਤੇਰਾਂ ਸਾਲ ਦੀ ਬੱਚੀ ਨੂੰ ਗਲਤ ਮੈਸੇਜ ਕੀਤੇ ਨੇ। ਗੱਲ ਇਹ ਨਹੀਂ ਹੈ ਵੀ ਉਹਨੇ ਕਿਹੜਾ ਹੱਥ ਲਾਇਆ ਵੀ ਮੈਸੇਜ ਹੀ ਕੀਤੇ ਆ। ਗੱਲ ਇਹ ਆ ਵੀ ਅੱਖ ਤਾਂ ਉਹਨੇ ਰੱਖੀ ਆ।
ਨਾ ਨੀਤ ਤਾਂ ਉਹਦੀ ਮਾੜੀ ਆ, ਜਿਹੜਾ ਉਹਨੇ ਤੇਰਾਂ ਸਾਲ ਦੀ ਬੱਚੀ ਨਾਲ ਇਹ ਗੱਲਾਂ ਕੀਤੀਆਂ ਜਿਹੜੀਆਂ ਬੱਚੀ ਆਪਦੇ ਮੂੰਹੋਂ ਦੱਸ ਰਹੀ ਆ। ਬੱਚੀ ਨੇ ਉਹਦੇ ਮਾਂ ਪਿਓ ਨਾਲ ਗੱਲ ਕੀਤੀ, ਮਾਂ ਪਿਓ ਨੇ ਸਾਡੇ ਨਾਲ ਰਾਬਤਾ ਕੀਤਾ।
ਤੇ ਉਹ ਟੀਚਰ ਅਜੇ ਅੰਡਰ ਟ੍ਰੀਟਮੈਂਟ ਹੈ, ਹਸਪੀਟਲ 'ਚ ਹੈ ਤੇ ਸਾਡੀ ਨਿਗਰਾਨੀ ਦੇ ਵਿੱਚ ਹੈ ਤੇ ਗਾਰਡ ਦੇ ਵਿੱਚ ਹੈ। ਤੇ ਜਿਹੜੇ ਬੰਦਿਆਂ ਨੇ ਜਾ ਕੇ ਉਸ ਤੇ ਇਸ ਤਰ੍ਹਾਂ ਹਮਲਾ ਕੀਤਾ, ਕਿਸੇ ਵੀ ਦੇਖੋ ਪਬਲਿਕ ਅਦਾਰੇ ਦੇ ਜਾ ਕੇ ਇਸ ਤਰ੍ਹਾਂ ਐਂਟਰ ਹੋਣਾ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਸ ਦੇ ਉੱਪਰ ਵੀ ਅਸੀਂ ਜਿਹੜਾ ਬੀਐਨਐਸ ਦੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਜਿਹੜਾ ਗ੍ਰੰਥੀ ਬਰਮਾ ਸਿੰਘ ਹੈ ਤੇ ਨਾਲ ਉਹਦੇ ਜਿਹੜੇ ਸਾਥੀ ਨੇ, ਇਹਨਾਂ ਤੇ ਪਰਚਾ ਦਿੱਤਾ ਹੈ।
ਦੇਖੋ, ਅਸੀਂ ਅਜੇ ਡਿਪਟੀ ਸਾਹਿਬ ਨੂੰ ਹੁਣ ਮਿਲਣ ਜਾ ਰਹੇ ਹਾਂ, ਪੰਜ ਸਿੰਘ ਤੇ ਨਾਲ ਉਹਦੇ ਭਰਾ ਨੇ, ਤੇ ਅਸੀਂ ਉਹਨਾਂ ਨੂੰ ਇੱਕ ਹਫ਼ਤਾ ਦੇਵਾਂਗੇ ਜੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਨਕੁਆਇਰੀ ਲਾ ਦਾਂਗੇ ਸੋਮਵਾਰ ਨੂੰ। ਅਗਰ ਉਹ ਹਫ਼ਤੇ ਦੇ ਵਿੱਚ ਸਾਨੂੰ ਰਿਜ਼ਲਟ ਪੋਜ਼ਿਟਿਵ ਆਉਂਦਾ, ਪ੍ਰਸ਼ਾਸਨ ਵੱਲੋਂ ਜੋ ਪ੍ਰਸ਼ਾਸਨ ਕਹਿ ਰਿਹਾ ਉਹ ਸਾਨੂੰ ਰਿਜ਼ਲਟ ਪੋਜ਼ਿਟਿਵ ਆ ਗਿਆ, ਅਸੀਂ ਉਹਦੇ ਵਿੱਚ ਐਗਰੀ ਹੋ ਜਾਵਾਂਗੇ। ਅਗਰ ਨਾ ਪੋਜ਼ਿਟਿਵ ਰਿਜ਼ਲਟ ਆਇਆ ਤਾਂ ਜਿਹੜਾ ਆਉਣ ਵਾਲਾ ਸੋਮਵਾਰ ਹੋਊਗਾ ਤਾਂ ਸਾਡੀਆਂ ਪੂਰੀਆਂ ਜਥੇਬੰਦੀਆਂ ਉਹ ਇੱਥੇ ਧਰਨਾ ਵੀ ਲਾਊਗਾ, ਹੋ ਸਕਦਾ ਸਾਨੂੰ ਰੋਡ ਜਾਮ ਕਰਨਾ ਪੈ ਜਾਵੇ।
ਤੇ ਇਹ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਉਸ ਅੱਗ ਦੀ ਵੇਟ ਨਾ ਕਰਿਆ ਕਰੋ, ਉਸ ਅੱਗ ਦੀ ਉਡੀਕ ਨਾ ਕਰੋ ਵੀ ਅਸੀਂ ਮੁੜ ਕੇ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀਆਂ ਦਿੰਦੇ ਤੁਰੇ ਫਿਰ ਗਏ ਵੀ ਫਲਾਨੇ ਕਾਲਜ ਜਾਂ ਫਲਾਨੇ ਸਕੂਲ ਦੇ ਵਿੱਚੋਂ ਕਿਸੇ ਬੱਚੀ ਦੀ ਇੱਦਾਂ ਕਰਕੇ ਡੈੱਡ ਬੋਡੀ ਮਿਲੀ ਆ। ਜਿਨ੍ਹਾਂ ਨੂੰ ਵਿੱਦਿਆ ਦਾਤਾ ਮੰਨਦੇ ਆ, ਤੇ ਜੇ ਉਹੀ ਧੀਆਂ ਧਿਆਣੀਆਂ ਤੇ ਬੱਚੀਆਂ ਤੇ ਜਿਨ੍ਹਾਂ ਦੇ ਆਸਰੇ ਸਾਡੇ ਪੰਜਾਬ ਦੇ ਪਰਿਵਾਰ ਸੱਤ ਸੱਤ ਅੱਠ ਅੱਠ ਘੰਟੇ ਛੱਡ ਜਾਂਦੇ ਨੇ, ਤੇ ਉਹੀ ਟੀਚਰ ਉਹੀ ਅਧਿਆਪਕ ਜੇ ਛੋਟੀਆਂ ਬੱਚੀਆਂ ਤੇਰਾਂ ਤੇਰਾਂ ਸਾਲ ਦੀਆਂ ਤੇ ਮੈਲੀ ਅੱਖ ਰੱਖ ਲੈਣ ਨਾ, ਤੇ ਫਿਰ ਉਹ ਟੀਚਰ ਨਹੀਂ ਹੁੰਦੇ, ਉਹ ਵੀ ਦੈਂਤ ਹੀ ਨੇ। ਤੇ ਅਸੀਂ ਤੁਹਾਨੂੰ ਇੱਕ ਬੇਨਤੀ ਪੱਤਰ ਹੀ ਭੇਜ ਰਹੇ ਹਾਂ ਵੀ ਉੱਥੇ ਦੀ ਮੈਨੇਜਮੈਂਟ ਕਮੇਟੀ ਇਹ ਸੁਧੀਰ ਸਿੰਘ ਨੂੰ ਛੇਤੀ ਨੱਥ ਪਾ ਲਵੇ ਤੇ ਵਧੀਆ ਗੱਲ ਆ, ਤੇ ਨਹੀਂ ਫਿਰ ਇਹਨੂੰ ਜੂੜ ਪੈ ਜਾਣਾ ਤੇ ਜਿਹੜਾ ਖੁੱਲ੍ਹਣਾ ਮੁੜ ਕੇ ਔਖਾ ਹੀ ਆ। ਤੇ ਬਾਕੀ ਸਰ ਮਹਾਰਾਜ ਆਪ ਹੀ ਜਾਣਦੇ ਨੇ ਵੀ ਇੱਦਾਂ ਦਿਆਂ ਨੂੰ ਸਜ਼ਾ ਕਿੱਦਾਂ ਦੀ ਚਾਹੀਦੀ ਆ।
ਹਲਕਾ DIRBA ਦਾ ਨਾਮੀ Keshav public senior secondary school ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਅਧਿਆਪਕ ਦੇ ਵੱਲੋਂ ਇੱਕ ਨਾਬਾਲਿਗ ਬੱਚੀ ਦੇ ਨਾਲ ਛੇੜਛਾੜ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਅਧਿਆਪਕ ਦੇ ਵੱਲੋਂ ਬੱਚੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਸੀ ਤੇ ਅਧਿਆਪਕ ਦੇ ਵੱਲੋਂ ਬੱਚੀ ਨੂੰ ਅਸ਼ਲੀਲ ਮੈਸੇਜ ਭੇਜੇ ਜਾਂਦੇ ਸੀ। ਬੱਚੀ ਨੇ ਇਸ ਪੂਰੇ ਮਾਮਲੇ ਸੰਬੰਧੀ ਆਪਣੇ ਪਰਿਵਾਰ ਨੂੰ ਦੱਸਿਆ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਅੰਮ੍ਰਿਤਪਾਲ ਮਹਿਰੋਂ ਦੇ ਧਿਆਨ ਦੇ ਵਿੱਚ ਆਇਆ ਤੇ ਗੁੱਸੇ ਵਿੱਚ ਆਏ ਸਿੱਖ ਜੱਥੇ ਨੇ ਸਕੂਲ ਦੇ ਵਿੱਚ ਜਾ ਕੇ ਛੇੜਛਾੜ ਕਰਨ ਵਾਲੇ ਅਧਿਆਪਕ ਦੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਅਧਿਆਪਕ ਬੁਰੀ ਤਰ੍ਹਾਂ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਨੂੰ ਸੰਗਰੂਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ police ਨੇ ਅਧਿਆਪਕ ਦੇ ਬਿਆਨਾਂ ਦੇ ਆਧਾਰ ਤੇ ਕੁੱਟਮਾਰ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜਦਕਿ ਕੇਸ਼ਵ ਪਬਲਿਕ ਸਕੂਲ ਦੇ ਵੱਲੋਂ ਛੇੜਛਾੜ ਸੰਬੰਧੀ ਮਾਮਲੇ ਦੇ ਵਿੱਚ ਅਧਿਆਪਕ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪੀੜਿਤਾ ਦੇ ਮਾਪਿਆਂ ਨੇ ਹੋਰ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਸਕੂਲ ਦੇ ਵਿੱਚ ਦਾਖਲ ਕਰਵਾਉਣ ਤੋਂ ਪਹਿਲਾਂ ਇੱਕ ਵਾਰ ਸਕੂਲ ਦਾ ਸਟੇਟਸ ਜ਼ਰੂਰ ਚੈੱਕ ਕਰਵਾ ਲਿਆ ਕਰੋ।
ਤੁਹਾਨੂੰ ਦੱਸ ਦਈਏ ਕਿ ਇਹ ਪਹਿਲਾ ਮਾਮਲਾ ਨਹੀਂ ਹੈ ਜੋ ਛੇੜਛਾੜ ਦਾ ਕੇਸ਼ਵ ਪਬਲਿਕ ਸਕੂਲ ਤੋਂ ਸਾਹਮਣੇ ਆਇਆ ਹੈ। ਪਹਿਲਾਂ ਵੀ ਕਰੀਬ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਅਧਿਆਪਕ ਨੂੰ ਬੱਚੀ ਦੇ ਨਾਲ ਛੇੜਛਾੜ ਕਰਨ ਦੇ ਮਾਮਲੇ ਦੇ ਵਿੱਚ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਕੇਸ਼ਵ ਪਬਲਿਕ ਸਕੂਲ ਦੇ ਐਮਡੀ ਦੇ ਨਾਲ ਮੀਡੀਆ ਨੇ ਗੱਲਬਾਤ ਕਰਨੀ ਚਾਹੀ ਤਾਂ ਪਹਿਲਾਂ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਤੇ ਬਾਅਦ ਵਿੱਚ ਕੈਮਰਾ ਬੰਦ ਹੋਣ ਉਪਰੰਤ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਕਾਲ ਆਈ ਸੀ ਕਿ ਉਹ ਇੰਸਟਾਗ੍ਰਾਮ ਚੈੱਕ ਕਰਨ ਤੇ ਅਗਲੇ ਦਿਨ ਹੀ ਸਿੱਖ ਜਥੇ ਦੇ ਵੱਲੋਂ ਸਕੂਲ ਦੇ ਅੰਦਰ ਦਾਖਲ ਹੋ ਕੇ ਅਧਿਆਪਕ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਹਾਲਾਂਕਿ ਉਹਨਾਂ ਨੇ ਜਥੇ ਦੇ ਇਸ ਕਦਮ ਨੂੰ ਗਲਤ ਠਹਿਰਾਇਆ। ਇਸ ਪੂਰੀ ਘਟਨਾ ਤੋਂ ਬਾਅਦ ਸਕੂਲ ਪ੍ਰਸ਼ਾਸਨ ਨੇ police ਨੂੰ ਖੁਦ ਫੋਨ ਕਰਕੇ ਬੁਲਾਇਆ ਤੇ ਜਿਸ ਤੋਂ ਬਾਅਦ ਉਸ ਜਥੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਨੇ ਇਸ ਪੂਰੀ ਘਟਨਾ ਦੀ ਨਿੰਦਿਆ ਕੀਤੀ ਹੈ ਤੇ ਕਿਹਾ ਹੈ ਕਿ ਜੇਕਰ ਅਜਿਹਾ ਕੋਈ ਮਾਮਲਾ ਵਾਪਰਿਆ ਸੀ ਤਾਂ ਵਿਦਿਆਰਥਣ ਦੇ ਮਾਪਿਆਂ ਨੂੰ ਸਿੱਖ ਜਥੇਬੰਦੀ ਨੂੰ ਨਾਲ ਲੈ ਕੇ ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ ਸੀ। ਜੇਕਰ ਉਹ ਇਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕਰਦੇ ਤਾਂ ਅੱਗੇ ਜਾ ਕੇ ਉਹਨਾਂ ਨੂੰ ਅਜਿਹਾ ਕੋਈ ਕਦਮ ਚੁੱਕਣਾ ਚਾਹੀਦਾ ਸੀ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਇਸ ਪੂਰੀ ਘਟਨਾ ਦੇ ਵਿੱਚ ਵਿਦਿਆਰਥਣ ਦੇ ਮਾਪਿਆਂ ਦੇ ਨਾਲ ਨੇ।
ਕੱਲ ਮਿਤੀ ਉਨੱਤੀ ਅੱਠ ਪੱਚੀ ਨੂੰ ਸਾਡੇ ਧਿਆਨ 'ਚ ਇੱਕ ਮਸਲਾ ਆਇਆ, ਜਿਹਦੇ 'ਚ Keshav public senior secondary school DIRBA ਵਿਖੇ ਇੱਕ ਸੈਵਨਥ ਕਲਾਸ ਦੀ ਜਿਹੜੀ ਸਟੂਡੈਂਟ ਹੈ, ਇਹਦੇ ਵੱਲੋਂ ਅਲੈਜ ਕੀਤਾ ਗਿਆ ਵੀ ਸਕੂਲ ਦੇ ਕਿਸੇ ਮੇਲ ਟੀਚਰ ਵੱਲੋਂ ਕੋਈ ਗਲਤ ਤਰੀਕੇ ਦੇ ਐਡਵਾਂਸਸ ਜਿਹੜੇ ਨੇ ਬੱਚੀ ਵੱਲ ਕੀਤੇ ਗਏ। ਜਦੋਂ ਹੀ ਇਹ ਮਸਲਾ ਸਾਡੇ ਧਿਆਨ 'ਚ ਆਇਆ ਤਾਂ ਅਸੀਂ ਰੈਲੇਵੈਂਟ ਸੈਕਸ਼ਨਸ ਜਿਹੜੀਆਂ ਨੇ, ਜਿਹਦੇ 'ਚ ਅਸੀਂ ਪੌਕਸੋ ਜਿਹੜਾ ਸੈਕਸ਼ਨ ਬਾਰਾਂ ਦੇ ਨਾਲ ਨਾਲ ਬਾਕੀ ਬੀਐਨਐਸ ਦੀਆਂ ਸੈਕਸ਼ਨਸ ਲਗਾ ਕੇ ਪਰਚਾ ਜਿਹੜਾ ਹੈ ਉਹ ਦਿੱਤਾ, ਉਹ ਤੇ ਕਾਰਵਾਈ ਹੋਈ ਹੈ।
ਅਰੈਸਟ ਕੀਤੀ?
ਅਹ ਹਾਂਜੀ, ਇਹਦੇ ਚ ਇਸ ਤਰ੍ਹਾਂ ਵੀ ਉਹ ਅਜੇ ਮੈਡੀਕਲ ਟ੍ਰੀਟਮੈਂਟ ਦੇ ਅਧੀਨ ਹੈ, ਕਿਉਂਕਿ ਇਹ ਹਾਈਲਾਈਟ ਹੀ ਜਾਂ ਇਸ਼ੂ ਸਰਫੇਸ ਹੀ ਉਦੋਂ ਹੋਇਆ ਜਦੋਂ ਕੁਝ ਬੰਦਿਆਂ ਵੱਲੋਂ, ਜਿਹਦੇ ਚ ਇੱਕ ਗ੍ਰੰਥੀ, ਲੋਕਲ ਗ੍ਰੰਥੀ ਬਰਮਾ ਸਿੰਘ ਨੇ ਤੇ ਉਹਨਾਂ ਦੇ ਨਾਲ ਕੋਈ ਦਸ ਬਾਰਾਂ ਬੰਦਿਆਂ ਵੱਲੋਂ ਸਕੂਲ ਦੇ ਪ੍ਰੈਮਿਸਿਸ 'ਚ ਵਰਕਿੰਗ ਆਵਰਸ ਦੇ ਵਿੱਚ ਦਿਨ ਦਿਹਾੜੇ ਐਂਟਰ ਹੋ ਕੇ ਉਸ ਟੀਚਰ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ, ਜੋ ਕਿ ਵੀਡੀਓ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈ ਇਹ ਸਾਡੇ ਧਿਆਨ 'ਚ ਆਇਆ। ਤੇ ਉਹ ਟੀਚਰ ਅਜੇ ਅੰਡਰ ਟ੍ਰੀਟਮੈਂਟ ਹੈ, ਹਸਪੀਟਲ 'ਚ ਹੈ ਤੇ ਸਾਡੀ ਨਿਗਰਾਨੀ ਦੇ ਵਿੱਚ ਹੈ ਤੇ ਗਾਰਡ ਦੇ ਵਿੱਚ ਹੈ। ਤੇ ਜਿਹੜੇ ਬੰਦਿਆਂ ਨੇ ਜਾ ਕੇ ਉਸ ਤੇ ਇਸ ਤਰ੍ਹਾਂ ਹਮਲਾ ਕੀਤਾ, ਕਿਸੇ ਵੀ ਦੇਖੋ ਪਬਲਿਕ ਅਦਾਰੇ ਦੇ ਜਾ ਕੇ ਇਸ ਤਰ੍ਹਾਂ ਐਂਟਰ ਹੋਣਾ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਸ ਦੇ ਉੱਪਰ ਵੀ ਅਸੀਂ ਜਿਹੜਾ ਬੀਐਨਐਸ ਦੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਜਿਹੜਾ ਗ੍ਰੰਥੀ ਬਰਮਾ ਸਿੰਘ ਹੈ ਤੇ ਨਾਲ ਉਹਦੇ ਜਿਹੜੇ ਸਾਥੀ ਨੇ, ਇਹਨਾਂ ਤੇ ਪਰਚਾ ਦਿੱਤਾ ਹੈ। ਫਿਲਹਾਲ ਜਿਹੜੀ ਅਕਿਊਜ਼ਡ ਬਰਮਾ ਸਿੰਘ ਹੈ, ਇਹਨਾਂ ਦੀ ਅਰੈਸਟ ਜਿਹੜੀ ਪੈ ਚੁੱਕੀ ਹੈ, ਇਹ ਜੁਡੀਸ਼ੀਅਲ ਕਸਟਡੀ 'ਚ ਨੇ ਤੇ ਬਾਕੀ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਵੀ ਨਾਲ ਨਾਲ ਅਸੀਂ ਜਿਹੜੀ ਹੈ ਉਹ ਅਰੈਸਟ ਪਾ ਦਿਆਂਗੇ।
ਇਹਨਾਂ ਦੀ ਧਾਰਾਵਾਂ ਨੂੰ ਲੈ ਕੇ ਜਿਹੜਾ ਕੁਛ
ਦੇਖੋ ਜੀ, ਸਾਡੇ ਕੋਲ ਆਏ ਨੇ ਇੱਕ ਤਾਂ ਜਿਹੜੇ ਵਾਰਿਸ ਪੰਜਾਬ ਦੇ ਜਥੇਬੰਦੀ, ਉਹਦਾ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦੇ ਨਾਲ ਨਾਲ ਸਕੂਲ ਦੀ ਮੈਨੇਜਮੈਂਟ, ਵਿਕਟਿਮ ਦੀ ਫੈਮਿਲੀ, ਸਾਰੇ ਸਾਨੂੰ ਆ ਕੇ ਮਿਲ ਕੇ ਗਏ ਨੇ। ਇਹਨਾਂ ਦਾ ਕੰਸਰਨ ਸਭ ਤੋਂ ਪਹਿਲਾਂ ਤਾਂ ਇਹੀ ਸੀ ਵੀ ਜਿਹੜੀ ਕਾਰਵਾਈ ਹੈ, ਜੋ ਢੁਕਵੀਂ ਕਾਰਵਾਈ ਬਣਦੀ ਟੀਚਰ ਤੇ, ਉਹ ਹੋਵੇ, ਜੋ ਅਸੀਂ ਕਰ ਦਿੱਤੀ ਹੈ, ਬਹੁਤ ਟਾਈਮਲੀ ਕੀਤੀ ਹੈ। ਦੂਸਰਾ ਐ ਸੀ ਵੀ ਇਹ ਸੈਕਸ਼ਨਸ ਨੂੰ ਲੈ ਕੇ ਇਹਨਾਂ ਨੂੰ ਹੈ ਵੀ ਸੈਕਸ਼ਨਸ ਵੱਡੇ ਲੱਗੇ ਹੋਏ ਨੇ। ਦੇਖੋ, ਅੱਜ law and order issue control ਦੇ ਵਿੱਚ ਹੈ ਤਾਂ ਇਹ ਸੈਕਸ਼ਨਸ ਆਪਾਂ ਨੂੰ ਵੱਡੇ ਲੱਗ ਰਹੇ ਨੇ, ਪਰ ਇਨ ਕੇਸ ਇੱਕ ਪੋਸਿਬਿਲਿਟੀ ਮੰਨ ਕੇ ਚੱਲੀਏ ਵੀ ਇੱਕ ਵੀ ਕੋਈ ਬਲੰਟ ਜਾਂ ਸ਼ਾਰਪ ਇੰਜਰੀ ਉਸ ਮਾਸਟਰ ਦੇ ਵੱਜ ਜਾਂਦੀ ਤੇ ਕੋਈ ਕੋਈ ਕੇਸ ਬਹੁਤ ਗ੍ਰੀਵੀਅਸ ਇਹ ਬਣ ਜਾਂਦਾ, ਠੀਕ ਹੈ, ਉਦੋਂ ਇਹ ਸੈਕਸ਼ਨਸ ਤੋਂ ਸ਼ਾਇਦ ਵੱਡੀਆਂ ਧਾਰਾਵਾਂ ਸਾਨੂੰ ਕਿਤੇ ਲਾਣੀਆਂ ਪੈ ਜਾਂਦੀਆਂ। ਤਾਂ ਲਾਅ ਐਂਡ ਆਰਡਰ ਸਥਿਤੀ ਨੂੰ ਦੇਖਦੇ ਹੋਏ ਤੇ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਵੀ ਕੋਈ ਵੀ ਬੰਦਾ ਅੱਗੇ ਤੋਂ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਵੇ, ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਇਹ ਸੈਕਸ਼ਨਸ ਜਿਹੜੀਆਂ ਨੇ ਉਹ ਐਡ ਕਰਨੀਆਂ ਪਈਆਂ।
ਜਿਹੜਾ ਵਰਮਾ ਸਿੰਘ ਤੇ ਮਾਮਲਾ ਦਰਜ ਹੋਇਆ ਜੀ, ਇਹ ਕਿੰਨਾ ਦੇ ਬਿਆਨਾਂ ਦੇ ਆਧਾਰ ਤੇ?
ਇਹ ਜੀ ਮਾਸਟਰ ਦੇ ਬਿਆਨਾਂ ਦੇ ਆਧਾਰ ਤੇ ਹੋਇਆ, ਕਿਉਂਕਿ ਉਹਦੀ ਹੀ ਕੁੱਟਮਾਰ ਹੋਈ ਹੈ ਤੇ ਮਾਸਟਰ ਨੂੰ ਜਦੋਂ ਡਾਕਟਰ ਨੇ ਫਿਟ ਫॉर ਸਟੇਟਮੈਂਟ ਲਿਖਿਆ ਤਾਂ ਅਸੀਂ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਪਰਚਾ ਕੀਤਾ।
ਮੈਡਮ, ਜਿੱਦਾਂ punjab sarkar ਦੇ ਵੱਲੋਂ ਸਕੂਲ ਬੰਦ ਕੀਤੇ ਹੋਏ ਹੈਗੇ ਨੇ ਜੀ, ਕੀ ਲੱਗਦਾ ਉਸ ਦੀ ਵੀ ਜਾਂਚ ਹੋ ਰਹੀ ਹੈ ਕਿ ਸਕੂਲ ਖੁੱਲ੍ਹਾ ਸੀਗਾ, ਕੀ ਕਾਰਨ ਸੀ ਸਕੂਲ ਖੁੱਲ੍ਹਣ ਦੇ?
ਦੇਖੋ ਜੀ, ਇਹ ਚੀਜ਼ ਅਸੀਂ ਵੈਰੀਫਾਈ ਕਰ ਲਾਂਗੇ। ਅਸੀਂ ਅਜੇ ਇਹਨਾਂ ਪਰਚਿਆਂ ਦੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਲੱਗੇ ਹੋਏ ਹਾਂ। ਇਹ ਚੀਜ਼ ਵੀ ਅਸੀਂ ਆਫਟਰ ਦਿਸ ਜਿਹੜੀ ਹੈ ਉਹ ਵੈਰੀਫਾਈ ਕਰ ਲਵਾਂਗੇ।
ਆਪਣੇ police ਨੂੰ, ਤੇ police ਨੇ ਫੜ ਕੇ ਉਹ ਉਹਨੂੰ ਫੜਨ ਦੀ ਬਜਾਏ ਮਤਲਬ ਵਰਮਾ ਸਿੰਘ ਨੂੰ ਫੜ ਕੇ ਲੈ ਆਏ ਤੇ ਉਹਦੇ ਤੇ ਤਿੰਨ ਸੌ ਸੱਤ ਦੀ ਧਾਰਾ, ਪਤਾ ਨਹੀਂ ਕੀ ਧਾਰਾ ਲਾਈਆਂ ਨੇ, ਤੇ ਚਾਰ ਸੌ ਬਵੰਜਾ ਵੀ ਲਾਤੀ।
ਜੀ। ਜੀ। F I R the ਕਾਪੀ ਮਿਲੀ ਤੁਹਾਨੂੰ?
ਤੇ F I R F I R the copy ਅਜੇ ਲੈਣੀ ਆ ਸੀ। ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ।
ਜੀ।
ਉਹਨਾਂ ਨੇ ਕਿਹਾ ਵੀ ਚਲੋ ਥਾਣੇ ਚੋਂ ਮਤਲਬ ਤੁਸੀਂ ਲੈ ਲਓ ਕਾਪੀਆਂ। ਤੇ ਅਸੀਂ ਹੁਣ ਡਿਪਟੀ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਨੇ ਵੀ ਤੁਸੀਂ ਇਨਕੁਆਰੀ ਲਾਓ, ਤੇ ਅਸੀਂ ਉਹਦੇ ਤੇ ਧਾਰਾਂ ਜਿਹੜੀਆਂ ਹੈਗੀਆਂ ਨੇ ਉਹ ਲਾ ਦਿੱਤੀਆਂ ਨੇ ਤੇ ਮਾਸਟਰ ਜੀ ਤੇ ਤੇ ਵਰਮਾ ਸਿੰਘ ਜਿਹੜਾ ਖਾਲਸਾ ਵੀ ਇਹਦੀ ਤੁਸੀਂ ਇਨਕੁਆਰੀ ਲਵਾ ਦਿਓ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਡਿਪਟੀ ਸਾਹਿਬ ਨੂੰ ਵੀ ਜੋ ਉਹਨਾਂ ਨੇ ਕੁੱਟ ਕਟਾਪਾ ਕਰਿਆ, ਜਿੰਨਾ ਕੁ ਕਰਿਆ, ਉਹਦੇ ਕੁੱਟ ਕਟਾਪੇ ਦੀ ਕੀ ਸੱਤ ਇਕਵੰਜਾ ਧਾਰਾ ਹੁੰਦੀ ਆ, ਵੀ ਸੱਤ ਇਕਵੰਜਾ ਲਾ ਦਿਓ ਤੇ ਜਿਹੋ ਜਿਹਾ ਉਹਨਾਂ ਨੇ ਕੰਮ ਕਰਿਆ।
ਜੋ ਵਰਮਾ ਸਿੰਘ ਤੇ ਪਰਚਾ ਦਰਜ ਹੋਇਆ ਜੀ, ਤੁਸੀਂ ਦ- ਦੱਸ ਰਹੇ ਹੋਗੇ, ਉਹ ਕਿਹਨਾਂ ਵੱਲੋਂ ਕ- ਕਰਵਾਇਆ ਗਿਆ ਹੈਗਾ?
ਹਾਂਜੀ ਹਾਂਜੀ, ਤੇ ਉਹ ਪਰ ਇਹਨਾਂ ਵੱਲੋਂ, ਸਕੂਲ ਵਾਲਿਆਂ ਵੱਲੋਂ ਜੀ। ਹਾਂ, ਸਕੂਲ ਵਾਲਿਆਂ ਵੱਲੋਂ ਕਰਵਾਇਆ ਗਿਆ, ਕੇਸਵ ਸਕੂਲ ਵੱਲੋਂ ਕਰਵਾਇਆ ਗਿਆ।
ਸਕੂਲ ਮਾਲਕਾਂ ਜੋ ਜੋ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲਬਾਤ ਹੋਈ, ਉਹ ਬੱਚੇ ਨਾਲ ਵੀ ਗੱਲਬਾਤ ਹੋਈ ਹੈਗੀ ਜੀ ਫੋਨ ਤੇ ਉਹਨਾਂ ਦੀ?
ਦੇਖੋ, ਬੱਚੇ ਨੇ ਕਰਵਾਈ ਆ ਪਰਿਵਾਰ ਨੇ।
ਹੂੰ।
ਹਾਂਜੀ ਹਾਂਜੀ, ਦੇਖੋ ਜਿੱਥੋਂ ਦੇਖੋ ਮਹਿਰੋਂ ਸਾਹਿਬ ਦੀ ਗੱਲ ਆ, ਅੰਮ੍ਰਿਤਪਾਲ ਮਹਿਰੋਂ ਦੀ, ਅੰਮ੍ਰਿਤਪਾਲ ਮਹਿਰੋਂ ਬੱਚਿਆਂ ਨੂੰ, ਆਮ ਪਰਿਵਾਰਾਂ ਨੂੰ ਪਤਾ ਵੀ ਇਹ ਕਿਸੇ ਵੀ ਕੁੜੀ ਦਾ ਧੱਕਾ ਹੋ ਜਾਵੇ, ਚਾਹੇ ਉਹ ਦਿੱਲੀ ਤੱਕ ਉਹ ਜਾ ਕੇ ਆਇਆ।
ਤੇ ਬਾਬਾ ਵਰਮਾ ਸਿੰਘ ਨਾਲ ਵੀ ਗੱਲ ਹੋਈ ਹੈ ਜੀ? ਹਾਂਜੀ। ਹੂੰ
ਜੇ ਉਹਨਾਂ ਨੂੰ ਆਸ ਹੋਈ ਅੰਮ੍ਰਿਤਪਾਲ ਤੇ, ਤਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਫੋਨ ਕੀਤਾ, ਤੇ ਉਹਨੇ ਅੰਮ੍ਰਿਤਪਾਲ ਨੇ ਵੀ ਜੇ ਕੋਈ ਵੀਡੀਓ ਪਾਈ ਆ ਤਾਂ ਉਹਨੇ ਇਹ ਤਾਂ ਨਹੀਂ ਪਾਈ ਵੀ ਤੁਸੀਂ ਇੱਥੇ ਡਾਕਾ ਮਾਰ ਲਓ, ਇੱਥੇ ਤੁਸੀਂ ਆਹ ਗਲਤ ਕੰਮ ਕਰ ਦੋ। ਉਹਨੇ ਇਹੀ ਗੱਲ ਕਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੰਮ੍ਰਿਤਪਾਲ ਨੇ ਵੀ ਕੋਈ ਗਲਤ ਗੱਲ ਤਾਂ ਕਰੀ ਨਹੀਂ ਹੈਗੀ। ਤੇ ਉਹਨਾਂ ਨਾਲ
ਜਿਸ ਤਰ੍ਹਾਂ ਦੀਆਂ ਧਾਰਾਵਾਂ ਤੁਸੀਂ ਦੱਸ ਰਹੇ ਹੋ ਕਿ ਲੱਗੀਆਂ ਹੈਗੀਆਂ ਨੇ, ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਧਾਰਾਵਾਂ ਬਣਦਾ ਹੈਗਾ ਕੇਸ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਗਲਤ ਗਲਤ ਗੱਲ ਆ। ਦੇਖੋ, ਕਿਸੇ ਦੀ ਧੀ ਭੈਣ ਦੇ ਨਾਲ ਇਹ ਗੱਲ ਹੋ ਜਵੇ, ਹਰ ਬੰਦਾ ਖੂਨ ਖੌਲ ਜਾਂਦਾ ਵੀ ਇਹ ਚੌਦਾਂ ਸਾਲ ਦੀ, ਤੇਰਾਂ ਸਾਲ ਦੀ ਬੱਚੀ ਦੇ ਨਾਲ ਮਾਸਟਰ ਟੀਚਰ ਦਾ ਤਾਂ ਕੰਮ ਹੀ ਬਹੁਤ ਵੱਡਾ ਹੁੰਦਾ, ਉਹਦਾ ਰੁਤਬਾ ਬਹੁਤ ਵੱਡਾ ਟੀਚਰ ਦਾ।
ਹੂੰ।
ਟੀਚਰ ਨੂੰ ਤਾਂ ਹਰ ਬੱਚਾ ਆਪਦੇ ਬੱਚਿਆਂ ਤੋਂ ਵੱਧ ਪਿਆਰਾ ਹੁੰਦਾ। ਟੀਚਰ ਨੂੰ ਆਪਾਂ ਆਪਣੇ ਬੱਚੇ ਪੜ੍ਹਦੇ ਨੇ, ਬੱਚੀਆਂ ਪੜ੍ਹਦੀਆਂ ਨੇ, ਟਿਊਸ਼ਨ ਜਾਂਦੀਆਂ ਨੇ, ਉਹ ਇਕੱਲੇ ਟੀਚਰ ਕੋਲੇ ਆਪਣੀਆਂ ਬੱਚੀਆਂ ਜਾਂਦੀਆਂ ਨੇ। ਇਹ ਤਾਂ ਫਿਰ ਮਤਲਬ ਜਿਹੜੇ ਮਰਜ਼ੀ ਟੀਚਰ ਆਪਦੀ ਬ- ਬੱਚੀ ਨਾਲ ਕਿਸੇ ਨਾਲ ਗਲਤ ਕੰਮ ਕਰ ਸਕਦਾ।
ਜੋ ਅੱਜ ਤੁਸੀਂ ਇਕੱਠੇ ਹੋਏ ਹੋ, ਜਥੇਬੰਦੀਆਂ ਦੇ ਕੁਝ ਆਗੂ ਇਕੱਠੇ ਹੋਏ ਹੋ, ਅੱਜ ਤੁਸੀਂ ਕੀ ਫੈਸਲਾ ਲਿਆ?
ਹਾਂਜੀ,
ਹੁਣ ਅੱਗੇ ਦਾ ਸੰਘਰਸ਼ ਤੁਹਾਡਾ ਕੀ ਹੈਗਾ, ਕੀ ਮੰਗ ਹੈ ਤੁਹਾਡੀ?
ਦੇਖੋ, ਸਾਡਾ ਹੁਣ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਹੋਈ ਆ, ਸਾਰੀ ਸੰਗਤ ਦਾ ਹੋਈ ਆ ਅੰਦਰ। ਉਹਨਾਂ ਨੇ ਕਿਹਾ ਵੀ ਇਨਕੁਆਰੀ ਲਾਓ, ਵੀ ਜਿਹੜੀਆਂ ਧਾਰਾਂ ਲੱਗੀਆਂ ਨੇ, ਐਸਐਸਪੀ ਸਾਹਿਬ ਦੀ ਇਨਕੁਆਰੀ ਲਾਓ, ਵੀ ਅਸੀਂ ਜਿਹੜੀਆਂ ਉਹਦੀਆਂ ਧਾਰਾਂ ਨੇ ਉਹ ਉਹਦੀਆਂ ਧਾਰਾਂ ਨੂੰ ਤੋੜ ਦਾਂਗੇ। ਜੋ ਜੈਨੂਇਨ ਧਾਰਾਂ ਨੇ ਲੱਗਦੀਆਂ, ਸੱਤ ਇਕਵੰਜਾ ਲੱਗਦੀ ਆ ਤੇ ਕੁੱਟਮਾਰ ਦੀ ਸੱਤ ਇਕਵੰਜਾ ਹੀ ਹੁੰਦੀ ਆ, ਤੇ ਉਹ ਉਹ ਧਾਰਾਂ ਉਹਦੀਆਂ ਲੱਗ ਜਾਣਗੀਆਂ। ਬਾਕੀ ਧਾਰਾਂ ਜਿਹੜੀਆਂ ਨਜਾਇਜ਼ ਲੱਗੀਆਂ ਹੋਈਆਂ ਨੇ, ਤਿੰਨ ਸੌ ਸੱਤ ਨਹੀਂ ਬਣਦੀ, ਚਾਰ ਸੌ ਬਵੰਜਾ ਨਹੀਂ ਬਣਦੀ, ਤੇ ਉਹ ਅਸੀਂ ਧਾਰਾਂ ਤੋੜ ਦਾਂਗੇ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ ਹੋਈਆਂ ਨੇ ਜੀ ਅੱਜ?
ਕਿੰਨੇ ਸਮੇਂ ਦੇ ਕਿੰਨੇ
ਹੁਣ ਦੇਖੋ, ਅਸੀਂ ਤਾਂ ਵਾਰਸ ਪੰਜਾਬ ਵੱਲੋਂ ਆਏ ਆ ਤੇ ਅੱਜ ਬਾਪੂ ਤਰਸੇਮ ਸਿੰਘ ਜੀ ਨੇ ਵੀ ਆਉਣਾ ਸੀਗਾ, ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੇ ਵੀ ਆਉਣਾ ਸੀ। ਅੱਜ ਹੜ੍ਹਾਂ ਕਾਰਨ ਉਹ ਕਿਤੇ ਬਿਜੀ ਨੇ, ਕਿਉਂਕਿ ਟਾਈਮ ਐਟ ਏ ਟਾਈਮ ਰੱਖਿਆ ਗਿਆ, ਸਾਨੂੰ ਵੀ ਸਾਢੇ ਦਸ ਗਿਆਰਾਂ ਵਜੇ ਰਾਤ ਪਤਾ ਲੱਗਿਆ।
ਇਹ ਧਾਰਾਵਾਂ ਤੋੜਨ ਵਾਸਤੇ ਕਿੰਨੇ ਦਿਨ ਦਾ ਸਮਾਂ ਦਿੱਤਾ ਤੁਹਾਨੂੰ ਜੀ ਉਹਨਾਂ ਨੇ?
ਦੇਖੋ, ਅਸੀਂ ਅਜੇ ਡਿਪਟੀ ਸਾਹਿਬ ਨੂੰ ਹੁਣ ਮਿਲਣ ਜਾ ਰਹੇ ਹਾਂ, ਪੰਜ ਸਿੰਘ ਤੇ ਨਾਲ ਉਹਦੇ ਭਰਾ ਨੇ ਜੀ, ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਨਕੁਆਇਰੀ ਲਾ ਦਾਂਗੇ ਸੋਮਵਾਰ ਨੂੰ।
ਹੂੰ।
ਅਗਰ ਉਹ ਹਫ਼ਤੇ ਦੇ ਵਿੱਚ ਸਾਨੂੰ ਰਿਜ਼ਲਟ ਪੋਜ਼ਿਟਿਵ ਆਉਂਦਾ, ਪ੍ਰਸ਼ਾਸਨ ਵੱਲੋਂ ਜੋ ਪ੍ਰਸ਼ਾਸਨ ਕਹਿ ਰਿਹਾ ਉਹ ਸਾਨੂੰ ਰਿਜ਼ਲਟ ਪੋਜ਼ਿਟਿਵ ਆ ਗਿਆ, ਅਸੀਂ ਉਹਦੇ ਵਿੱਚ ਐਗਰੀ ਹੋ ਜਾਂਗੇ। ਅਗਰ ਨਾ ਪੋਜ਼ਿਟਿਵ ਰਿਜ਼ਲਟ ਆਇਆ ਤਾਂ ਜਿਹੜਾ ਆਉਣ ਵਾਲਾ ਸੋਮਵਾਰ ਹੋਊਗਾ ਤਾਂ ਸਾਡੀਆਂ ਪੂਰੀਆਂ ਜਥੇਬੰਦੀਆਂ ਉਹ ਇੱਥੇ ਧਰਨਾ ਵੀ ਲਾਊਗਾ, ਹੋ ਸਕਦਾ ਸਾਨੂੰ ਰੋਡ ਜਾਮ ਕਰਨਾ ਪੈ ਜਾਵੇ।
ਕੋਈ ਜਗ੍ਹਾ ਨਿਸ਼ਚਿਤ ਕੀਤੀ ਹੈ ਧਰਨੇ ਦੀ?
ਅਜੇ ਕੋਈ ਜਗ੍ਹਾ ਨਿਸ਼ਚਿਤ ਨਹੀਂ ਕੀਤੀ, ਜੋ ਸੰਗਤ ਨਾਲ ਸਲਾਹ ਕਰਕੇ ਉਹ ਅਸੀਂ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਉਹ ਧਰਨਾ ਲੱਗੂਗਾ। ਸਾਨੂੰ ਜਿੱਥੇ ਵੀ ਧਰਨਾ ਲਾਉਣਾ ਪੈ ਗਿਆ ਉੱਥੇ ਧਰਨਾ ਲਾਵਾਂਗੇ।